ਉਹ ਰੂਟੀਨ ਦੀਆਂ ਜਿਹੜੀਆਂ ਲਾਅ ਐਂਡ ਆਰਡਰ ਸਿਚੁਏਸ਼ਨ ਨੇ ਨਾ, ਉਹ ਚੱਲਦੀਆਂ ਰਹਿਣਗੀਆਂ ਜੀ। ਉਹਦੇ ਲਈ ਪੁਲਿਸ ਆਪਣੇ ਆਪ ਸਕਸ਼ਮ।
ਇੱਕ ਮੇਰਾ ਹੋਰ ਛੋਟਾ ਜਿਹਾ ਕੁਐਸਚਨ ਹੈਗਾ ਜੀ, ਆਪਾਂ ਰੂਟ ਕਨਵਰਟ ਕਰ ਰਹੇ ਹਾਂ ਨੂਰਪੁਰ ਬੇਦੀ ਤੋਂ ਜਾਂ ਲਹਿਰਾ ਤੋਂ ਜਿਹੜੇ ਵਾਹਨ ਪੱਕੇ ਆਣੇ ਨੇ, ਜਿਨ੍ਹਾਂ ਦੀ ਐਂਟਰੀ ਨਾ ਨੋ ਐਂਟਰੀ ਪਾਈ ਗਈ, ਜਿਨ੍ਹਾਂ ਨੇ ਨੰਗਲ ਜਾਣਾ ਹੈਗਾ, ਉਹਨਾਂ ਨੂੰ ਰੋਪੜ ਦੀ ਰੂਟ ਕਨਵਰਟ ਹੋ ਜਾਏ, ਬੁੰਗਾ ਸਾਹਿਬ ਤੋਂ ਰੂਟ ਕਨਵਰਟ ਹੋ ਜਾਏ।
ਬਿਲਕੁਲ ਕਰ ਰਹੇ ਹਾਂ।
ਇੱਧਰ ਐਂਟਰੀ ਉਹਨਾਂ ਹੋਵੇ ਜਿਹਦਾ ਲਹਿਰਾ ਨੂੰ ਆਪਾਂ ਯੂਜ਼ ਕੀਤਾ ਜਾਂਦਾ ਨੰਗਲ ਵਾਲਿਆਂ ਨੂੰ।
ਬਿਲਕੁਲ ਕਰ ਰਹੇ ਹਾਂ ਜੀ, ਬਿਲਕੁਲ ਕੰਪਰੀਹੈਂਸਿਵ ਡਾਈਵਰਜਨ ਪਲਾਨ ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਉਹ ਤਿਆਰ ਕੀਤੀ ਗਈ ਹੈਗੀ ਹੈ। ਹਾਂਜੀ, thank you. Yadav ਜੀ ਨੇ ਅੱਜ ਸਵੇਰ ਜਿਹੜੇ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੱਲ੍ਹ ਤੋਂ ਨਗਰ ਕੀਰਤਨ ਆ ਰਹੇ ਨੇ, ਉਹਦੇ ਬਾਰੇ ਟ੍ਰੈਫਿਕ ਅਰੇਂਜਮੈਂਟ ਦਾ ਅੱਜ ਮਾਰਨਿੰਗ ਦੇ ਵਿੱਚ ਰਿਵਿਊ ਕੀਤਾ ਔਰ ਰਿਵਿਊ ਕਰਨ ਤੋਂ ਉਪਰੰਤ ਉਹਨਾਂ ਨੇ ਦਾਸ ਨੂੰ ਹੁਕਮ ਕੀਤਾ ਕਿ ਤੁਸੀਂ ਉੱਥੇ ਜਾ ਕੇ ਟ੍ਰੈਫਿਕ ਦੇ ਜਿਹੜੇ ਅਰੇਂਜਮੈਂਟ ਨੇ ਉਹਨਾਂ ਨੂੰ ਥੋੜ੍ਹਾ ਅਪਗ੍ਰੇਡ ਕਰੋ, ਤਾਂ ਕਿ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਹੈਗੀਆਂ ਨੇ, ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਹੋਵੇ, ਟ੍ਰੈਫਿਕ ਪੱਖੋਂ ਕੋਈ ਸਮੱਸਿਆ ਨਾ ਹੋਵੇ। ਤੋਂ ਪਹਿਲਾਂ ਵੀ ਇੱਥੇ ਟ੍ਰੈਫਿਕ ਦੇ ਅੱਛੇ ਅਰੇਂਜਮੈਂਟ ਕੀਤੇ ਗਏ ਸੀ, ਪਰ ਉਹ ਅਰੇਂਜਮੈਂਟਾਂ ਨੂੰ ਅਪਗ੍ਰੇਡ ਕਰਦੇ ਹੋਏ ਮੇਰੇ ਨਾਲ ਮੈਡਮ ਨੀਲੰਬਰੀ ਦੀ ਡਿਊਟੀ ਲਾਈ ਗਈ ਹੈਗੀ ਆ। ਮੈਡਮ ਨੀਲੰਬਰੀ ਜੋ ਕਿ ਇਸ ਜਗ੍ਹਾ ਤੋਂ ਭਲੀ ਭਾਂਤੀ ਵਾਕਫ ਹੈਗੇ ਨੇ, ਪਹਿਲਾਂ ਹੋਲਾ ਮਹੱਲਾ ਦਾ ਫੰਕਸ਼ਨ ਇੱਥੇ ਉਹ ਕਰਾਉਂਦੇ ਰਹੇ ਹੈਗੇ ਨੇ। ਸੋ ਮੈਡਮ ਨੀਲੰਬਰੀ ਨੂੰ ਅਸੀਂ ਰਿਕੁਐਸਟ ਕਰਕੇ ਆਪਣੇ ਨਾਲ ਲਿਆ ਹੈਗਾ। ਨਾਲ ਐਡੀਸ਼ਨਲ ਐਸਪੀ, ਡੀਐਸਪੀ ਤੇ 200 ਦੇ ਕਰੀਬ, ਪਹਿਲਾਂ ਸਾਡੇ ਕੋਈ 500 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਸੀਗੇ ਔਰ 200 ਐਡੀਸ਼ਨਲ ਮੁਲਾਜ਼ਮ ਅਸੀਂ ਲਏ ਹੈਗੇ ਨੇ। ਇਹਦੇ 'ਚ ਜਿਹੜੇ ਅਸੀਂ ਅਰੇਂਜਮੈਂਟ ਕੀਤੇ ਹੈਗੇ ਨੇ, ਉਹਦੇ 'ਚ ਮੈਂ ਖਾਸ ਧੰਨਵਾਦ ਕਰਾਂਗਾ ਡਾਕਟਰ ਨਵਦੀਪ ਅਸੀਜਾ, ਜਿਹੜੇ ਸਾਡੇ ਟ੍ਰੈਫਿਕ ਐਡਵਾਈਜ਼ਰ ਹੈਗੇ ਨੇ। ਇਹਨਾਂ ਨੇ ਸਾਰੇ ਕੰਮ ਨੂੰ ਬੜਾ ਸਾਇੰਟੀਫਿਕ ਤੌਰ 'ਤੇ ਪਲਾਨ ਕੀਤਾ, ਕਿਉਂਕਿ ਜੇ ਆਪਣੀ ਪਲੈਨਿੰਗ ਪ੍ਰੋਪਰ ਹੋਵੇ ਤਾਂ ਫਿਰ ਫੰਕਸ਼ਨ ਠੀਕ ਨਿਕਲ ਜਾਂਦਾ। ਤੋ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਪਲਾਨ ਕੀਤਾ ਹੈਗਾ ਤੇ 120 ਏਕੜ ਦੇ ਕਰੀਬ ਐਡੀਸ਼ਨਲ ਪਾਰਕਿੰਗ ਸਪੇਸ ਕ੍ਰੀਏਟ ਕੀਤਾ ਹੈਗਾ। ਤੋ ਆਈਡੀਆ ਇਹੀ ਹੈਗਾ ਕਿ ਜਿਸ ਤਰ੍ਹਾਂ ਆਪਣੇ ਗੁਰੂ ਸਾਹਿਬ ਦੇ ਵੱਲੋਂ ਦਰਸਾਇਆ ਗਿਆ ਮਾਰਗ ਹੈਗਾ ਕਿ ਗੁਰੂ ਦੇ ਘਰੇ ਜਦੋਂ ਆਉਣਾ, ਪੈਦਲ ਚੱਲ ਕੇ ਆਉਣਾ, ਔਰ ਸਾਡਾ ਇਹ ਉਪਰਾਲਾ ਹੈਗਾ ਕਿ ਜਿਹੜਾ ਲੋਕਾਂ ਨੂੰ ਘੱਟੋ ਘੱਟ ਪੈਦਲ ਚੱਲਣਾ ਪਵੇ, ਉਹਦੇ ਨਜ਼ਦੀਕ ਅਸੀਂ ਸਾਰੇ ਪਾਸੇ 120 ਏਕੜ ਦੇ ਵਿੱਚ, ਜਿਹਦੇ 'ਚ ਐਟ ਏ ਟਾਈਮ 25,000 ਗੱਡੀ ਪਾਰਕ ਹੋ ਸਕਦੀ ਹੈ ਔਰ ਡਾਇਨਮਿਕ ਦੇਖਿਆ ਜਾਵੇ ਤਾਂ ਲੱਖ ਦੇ ਕਰੀਬ ਗੱਡੀ ਉਹਦੇ 'ਚ ਰੋਜ਼ ਮੂਵ ਇਨ ਹੋ ਸਕਦੀ ਹੈ। ਉਹ ਪਾਰਕਿੰਗ ਪ੍ਰੋਵਾਈਡ ਕੀਤੀ ਹੈਗੀ।
ਨਾਲ ਦੀ ਨਾਲ ਅਸੀਂ ਇਹ ਕੀਤਾ ਹੈਗਾ ਕਿ ਇਹ ਸਾਰੀਆਂ ਚੀਜ਼ਾਂ ਇੰਟਰਨੈਟ ਤੇ ਪਾ ਦਈਏ, ਤਾਂ ਕਿ ਜਿਹੜਾ ਬਾਹਰੋਂ ਬੰਦਾ ਕਿਤੋਂ ਆਉਂਦਾ ਹੈਗਾ, ਉਹਨੂੰ ਪਤਾ ਹੋਵੇ ਵੀ ਮੇਰੀ ਪਾਰਕਿੰਗ ਕਿੱਥੇ ਆ ਔਰ ਉਹ ਪਾਰਕਿੰਗ ਕਿੰਨੀ ਕੁ ਭਰੀ ਵੀ ਆ। ਜਿਵੇਂ ਬਾਹਰ ਆਪਾਂ ਜਾਂਦੇ ਹਾਂ, ਦੇਖਦੇ ਹਾਂ ਆਪਾਂ, ਆਪਾਂ ਨੂੰ ਪਤਾ ਹੁੰਦਾ ਵੀ ਆਹ ਪਾਰਕਿੰਗ ਫੁੱਲ ਆ ਕਿ ਇਨਕੰਪਲੀਟ ਆ, ਆਪਾਂ ਉਸ ਪਾਸੇ ਨੂੰ ਆਪਣੀ ਗੱਡੀ ਨੂੰ ਮੋੜ ਲੈਂਦੇ ਹਾਂ। ਸੋ ਇਹ ਅਸੀਂ ਸਾਡਾ ਪਹਿਲਾਂ ਮੈਪ ਮਾਈ ਇੰਡੀਆ ਨਾਲ ਇੱਕ ਐਗਰੀਮੈਂਟ ਹੈਗਾ। ਮੈਪ ਮਾਈ ਇੰਡੀਆ ਦੀ ਜਿਹੜੀ ਐਪ ਹੈਗੀ ਆ ਮੈਪਲ, ਉਹਦੇ ਤੇ ਆਲਰੇਡੀ ਇਹ ਚੱਲਣਾ ਸ਼ੁਰੂ ਹੋ ਗਿਆ, ਪਰ ਕਿਉਂਕਿ ਉਹਦੀ ਰੀਚ ਘੱਟ ਹੈਗੀ ਆ, ਅਸੀਂ ਗੂਗਲ ਵਾਲਿਆਂ ਨਾਲ ਵੀ ਗੱਲ ਕੀਤੀ ਆ। ਮੈਂ ਹੁਣ ਵੀ ਆਂਦਾ ਹੋਇਆ ਵੀ ਉਹਨਾਂ ਨਾਲ ਦੁਬਾਰਾ ਗੱਲ ਕਰਕੇ ਆਇਆ ਤੇ ਗੂਗਲ ਮੈਪ ਦੇ ਉੱਤੇ ਵੀ ਸਾਡੀਆਂ ਸਾਰੀਆਂ ਪਾਰਕਿੰਗ ਤੇ ਰੂਟ ਇੰਡੀਕੇਟ ਹੋਣੇ ਸ਼ੁਰੂ ਹੋ ਜਾਣਗੇ, ਤਾਂ ਕਿ ਜਿਹੜਾ ਬਾਹਰੋਂ ਸੱਜਣ ਕੋਈ ਆ ਰਿਹਾ ਹੈਗਾ, ਉਹਨੂੰ ਪਤਾ ਹੋਵੇ ਵੀ ਕਿੱਥੇ ਕਿਹੜੀ ਪਾਰਕਿੰਗ 'ਚ ਜਾ ਕੇ ਮੈਂ ਗੱਡੀ ਪਾਰਕ ਕਰਨੀ ਹੈ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਆਉਣ ਵਾਲੀਆਂ ਸੰਗਤਾਂ ਕੋਲ ਇਹੀ ਅਪੀਲ ਕਰਾਂਗਾ ਕਿ ਉਹ ਕੋਸ਼ਿਸ਼ ਕਰਨ ਕਿ ਆਪਣਾ ਜਿਹੜਾ ਇਨਰ ਏਰੀਆ ਹੈਗਾ, ਉਹਦੇ 'ਚ ਕੋਈ ਵੀ ਗੱਡੀ ਨਾ ਲੈ ਕੇ ਆਵੇ, ਤੇ ਕਿਉਂਕਿ ਪਾਰਕਿੰਗ ਦੇ ਉੱਤੇ ਆਪਾਂ ਨੇ ਅਰੇਂਜਮੈਂਟ ਕੀਤੇ ਗਏ ਹੈਗੇ ਨੇ, ਜਿਹੜੇ ਈ ਰਿਕਸ਼ਾ ਵਗੈਰਾ, ਉਹ ਜਿਹੜੇ ਬਜ਼ੁਰਗ ਨਹੀਂ ਚੱਲ ਸਕਦੇ, ਉਹਨਾਂ ਲਈ ਈ ਰਿਕਸ਼ਾ ਵਗੈਰਾ ਪ੍ਰੋਵਾਈਡਡ ਹੋਣਗੇ, ਉਹਦੇ 'ਚ ਬੈਠ ਕੇ ਆ ਸਕਦੇ ਨੇ। ਤੇ ਆਪਾਂ ਜਿਹੜਾ ਇਨਰ ਏਰੀਆ, ਉਹਦੀ ਸੈਂਕਟਿਟੀ ਨੂੰ ਧਿਆਨ 'ਚ ਰੱਖਦੇ ਹੋਏ ਉੱਥੇ ਕੋਈ ਵੀ ਪਾਰਕਿੰਗ ਵਾਲੀ ਗੱਡੀ ਨਾ ਲੈ ਕੇ ਆਵੇ। ਹੁਣ ਕਿਉਂਕਿ ਅੱਜ ਦਾ ਜਿਹੜਾ ਉਪਰਾਲਾ ਸੀਗਾ, ਉਹ ਇਸੇ ਲਈ ਸੀਗਾ ਕਿ ਅੱਜ ਤੋਂ, ਕੱਲ੍ਹ ਤੋਂ ਆਪਣੇ ਜਲੂਸ ਆਉਣੇ ਸ਼ੁਰੂ ਹੋਣੇ ਨੇ ਤੇ ਇਹ ਉਸ ਲਈ ਨਗਰ ਕੀਰਤਨ ਆਪਣੇ ਆਉਣੇ ਸ਼ੁਰੂ ਹੋਣੇ ਨੇ। ਉਸ ਲਈ ਅੱਜ ਹੀ ਅਸੀਂ ਇਹ ਸ਼ਾਮ ਨੂੰ ਮੀਟਿੰਗ ਕਰਕੇ ਹੁਣੀ ਕਿਸਾਨ ਹਵੇਲੀ 'ਚ ਸਾਡੀ ਮੀਟਿੰਗ ਹੋਈ, ਜਿੱਥੇ ਇਸ ਚੀਜ਼ ਨੂੰ ਵਿਚਾਰਿਆ ਗਿਆ।
ਸਭ ਟਾਸਕ ਤਾਂ ਲੱਗਦਾ ਕਿ
ਮੇਰਾ ਜਿਹੜਾ ਟਾਸਕ ਹੈਗਾ, ਉਹ ਮੇਨਲੀ ਟ੍ਰੈਫਿਕ ਦੇ ਉੱਤੇ ਹੈ। ਮੇਰੇ ਕੋਲੀਗ ਸ਼੍ਰੀ ਐਸਪੀਐਸ ਪਰਮਾਰ ਮੇਰੇ ਨਾਲ ਹੈਗੇ ਨੇ। ਇਹਨਾਂ ਨੇ ਇਹ ਸਾਰੇ ਅਰੇਂਜਮੈਂਟ ਆਲਰੇਡੀ ਕੀਤੇ ਹੋਏ ਨੇ। ਅੱਜ ਮੇਰੇ ਆਉਣ ਦਾ ਪਰਪਸ ਇਹੀ ਸੀਗਾ ਵੀ ਟ੍ਰੈਫਿਕ ਦੇ ਪੱਖੋਂ ਅਸੀਂ, ਕਿਉਂਕਿ ਦੇਖੋ ਲੋਕਾਂ ਨੇ ਜਦੋਂ ਜਾਣਾ ਵਾਪਸ, ਉਹਨਾਂ ਨੇ ਇਹ ਇੰਪ੍ਰੈਸ਼ਨ ਟ੍ਰੈਫਿਕ ਦੇ ਉੱਤੋਂ ਕੈਰੀ ਕਰਕੇ ਜਾਣਾ ਵੀ ਟ੍ਰੈਫਿਕ ਇਹੋ ਜਿਹੀ ਸੀਗੀ ਉੱਥੇ। ਜੇ ਕੱਲ੍ਹ ਨੂੰ ਇੱਥੇ ਆਪਣੇ ਜਾਮ ਲੱਗਦਾ, ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਉਹ ਐਕਸਪੀਰੀਅੰਸ ਅੱਛਾ ਐਕਸਪੀਰੀਅੰਸ ਨਹੀਂ ਹੋਏਗਾ ਲੋਕਾਂ ਲਈ। ਸੋ ਮਾਨਯੋਗ ਡੀਜੀਪੀ ਸਾਹਿਬ ਦਾ ਇਹੀ ਹੁਕਮ ਸੀਗਾ ਕਿ ਤੁਸੀਂ ਪਰਸਨਲੀ ਉੱਥੇ ਕੈਂਪ ਕਰਨਾ ਤੇ ਇਨਸ਼ੋਰ ਕਰਨਾ ਕਿ ਸੰਗਤਾਂ ਨੂੰ ਕੋਈ ਕਿਸਮ ਦੀ ਸਮੱਸਿਆ ਨਾ ਹੋਵੇ।
ਜਿਹੜੇ ਨਗਰ ਕੀਰਤਨ ਹੈਗੇ ਨੇ, ਉਹ ਆਉਣੇ ਸ਼ੁਰੂ ਹੋ ਜਾਂਦੇ ਨੇ ਔਰ ਆਪਣਾ ਮੇਨ 25 ਤਰੀਕ ਨੂੰ ਮੇਨ ਫੰਕਸ਼ਨ ਹੈਗਾ ਤੇ ਆਹ 3 ਦਿਨਾਂ ਦੇ ਵਿੱਚ ਆਪਾਂ ਸਾਰੇ ਜਿੰਨੀਆਂ ਵੀ ਸੰਗਤਾਂ ਆ ਰਹੀਆਂ ਨੇ, ਗੁਰੂ ਸਾਹਿਬ ਦੀ ਸ਼ਰਧਾ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਇੱਥੇ ਪ੍ਰੋਪਰ ਡਿਸਪਲਿਨ ਰੱਖੀਏ, ਪ੍ਰੋਪਰ ਬਿਹੇਵੀਅਰ ਰੱਖੀਏ। ਇਹ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਹੈ। ਧੰਨਵਾਦ, ਜੈ ਹਿੰਦ।
ਸਰ, ਪੁਲਿਸ ਮੁਲਾਜ਼ਮਾਂ ਦੇ ਦੇਖੇ ਕਿ ਜਿਹੜੇ ਪਰਸਨਲ ਵਹੀਕਲ ਨੇ, ਉਹ ਰੋਡ ਦੇ ਦੋਨੋਂ ਪਾਸੇ ਜਿਹੜੇ ਲੱਗੇ ਹੋਏ ਸੀਗੇ, ਉਹਦੇ ਸੰਬੰਧ ਦੇ ਵਿੱਚ ਕੇਵਲ ਸ਼ਰਧਾਲੂਆਂ ਨੂੰ ਹੀ ਹੈ ਕਿ ਉੱਥੇ ਲਗਾਉਣ ਪਾਰਕਿੰਗਾਂ ਦੇ ਵਿੱਚ, ਜਾਂ ਜਿਹੜੇ ਪੁਲਿਸ ਮੁਲਾਜ਼ਮ ਆਪਣੇ ਪਰਸਨਲ ਵਹੀਕਲ ਦੇ ਉੱਪਰ ਆ ਰਹੇ, ਉਹਨਾਂ ਨੂੰ ਵੀ ਇਹ ਅਪੀਲ ਕਰੋ?
ਨਹੀਂ ਨਹੀਂ, ਬਿਲਕੁਲ। ਦੇਖੋ ਜੀ, ਜਿਹੜੇ ਬੰਦੇ ਨੇ ਕਾਨੂੰਨ ਨੂੰ ਐਨਫੋਰਸ ਕਰਨਾ, ਉਹਦੀ ਤਾਂ ਜ਼ਿੰਮੇਵਾਰੀ ਪਹਿਲਾਂ ਬਣ ਜਾਂਦੀ ਹੈ ਵੀ ਉਹ ਇੱਕ ਐਗਜ਼ਾਮਪਲ ਸੈੱਟ ਕਰੇ। ਪਰ ਇਹਦੇ 'ਚ ਨਾ ਆਪਾਂ ਥੋੜ੍ਹਾ ਜਿਹਾ ਆਪਾਂ ਨੂੰ ਫਰਾਖ ਦਿਲੀ ਨਾਲ ਸੋਚਣਾ ਪੈਣਾ। ਕਈ ਵਾਰੀ ਪੁਲਿਸ ਨੂੰ ਇਮੀਡੀਏਟਲੀ ਰਸ਼ ਕਰਨਾ ਪੈ ਜਾਂਦਾ। ਉਹ ਆਪਾਂ ਐਮਰਜੈਂਸੀ ਗੱਡੀਆਂ ਸਟੈਂਡ ਬਾਏ ਰੱਖਾਂਗੇ। ਕਿਤੇ ਕੋਈ ਲੋਕਾਂ ਦੇ ਜਿਹੜਾ ਆਪਣਾ ਆਈਡੀਆ ਹੈਗਾ ਕਿ ਲੋਕਾਂ ਦਾ ਫਲੋ ਚੱਲਦਾ ਰਹੇ, ਹੈ ਨਾ, ਕਿਤੇ ਫਲੋ ਰੁਕੇ ਨਾ, ਉਹਦੇ ਲਈ ਹੋ ਸਕਦਾ ਇਹ ਐਸਐਸਪੀ ਸਾਹਿਬ ਜਿਹੜੇ ਲੋਕਲ ਲੈਵਲ ਤੇ ਹੈਗੇ ਨੇ, ਇਹ ਪਲਾਨ ਕਰਨਗੇ ਕਿ ਕੁਛ ਗੱਡੀਆਂ ਆਪਾਂ ਨੂੰ ਅੰਦਰ ਸਟ੍ਰੈਟੇਜਿਕ ਪੁਆਇੰਟ ਤੇ ਸਟੇਸ਼ਨ ਕਰਨੀਆਂ ਪੈਣ। ਉਹ ਆਪਾਂ ਇੰਸ਼ੋਰ ਕਰਾਂਗੇ। ਔਰ ਇਹ ਤੁਸੀਂ ਅੱਛਾ ਪੁਆਇੰਟ ਰੇਜ਼ ਕੀਤਾ। ਇਹਦੇ ਨਾਲ ਮੈਂ ਹੋਰ ਵੀ ਉਹ ਫਲੋ ਦੇ ਬਾਰੇ, ਟ੍ਰੈਫਿਕ ਦੇ ਫਲੋ ਬਾਰੇ ਕਿ ਜਿਹੜੇ ਤਿੰਨ ਰਸਤੇ ਆਉਂਦੇ ਹੈਗੇ ਨੇ, ਆਪਣਾ ਗੜ੍ਹ ਸ਼ੰਕਰ ਦੇ ਬੰਨਿਓ ਜਿਹੜਾ ਰਸਤਾ ਆਉਂਦਾ, ਜਿਹੜਾ ਕਿ ਆਪਣੇ ਮਾਝੇ ਤੇ ਦੁਆਬੇ ਨੂੰ ਕੈਟਰ ਕਰੇਗਾ, ਉਹਦੇ ਤੇ ਪਲੱਸ ਆਪਣਾ ਨੰਗਲ ਸਾਈਡ ਤੋਂ ਔਰ ਆਪਣਾ ਰੋਪੜ ਸਾਈਡ ਤੋਂ, ਇਹਨਾਂ ਦੇ ਉੱਤੇ ਅਸੀਂ ਜਿਹੜੀ ਆਪਣੀ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਐਸਐਸਐਫ ਦਾ, ਉਹਨਾਂ ਗੱਡੀਆਂ ਨੂੰ ਵੀ ਸਪੈਸ਼ਲੀ ਬਰੀਫ ਕੀਤਾ ਕਿ ਉਹ ਵੀ ਆਪਣਾ ਪੈਟਰੋਲਿੰਗ ਕਰਦੀਆਂ ਰਹਿਣਗੀਆਂ ਤਾਂ ਕਿ ਟ੍ਰੈਫਿਕ ਦਾ ਫਲੋ ਬਣਿਆ ਰਹੇ। ਟ੍ਰੈਫਿਕ ਦਾ ਫਲੋ ਜੇ ਚੱਲਦਾ ਰਹੇ ਤਾਂ ਭਾਵੇਂ ਕਈ ਵਾਰੀ ਜ਼ਿਆਦਾ ਟ੍ਰੈਫਿਕ ਹੋਣ ਕਰਕੇ, ਸੰਗਤਾਂ ਜ਼ਿਆਦਾ ਹੋਣ ਕਰਕੇ ਜ਼ਿਆਦਾ ਹੋ ਸਕਦਾ, ਪਰ ਉਹਦੇ 'ਚ ਸਟਾਪੇਜ ਨਾ ਹੋਵੇ, ਮੂਵਮੈਂਟ ਹੁੰਦੀ ਰਹੇ।
ਅੱਛਾ, ਹੋਲਾ।